मुझे बताइए कि ये ये सोच, ये मानसिकता कहां से आती है?
इसको हम लोग अपनी जबान में कहते हैं पितृसत्तात्मक सोच है। पितृसत्ता एक सोशल सिस्टम है जो औरत को कमतर समझता है, मर्द को बेहतर समझता है।
हम्म हम्म जी जी।
पिदरशाही कह लें, पेट्रियार्की कह लें।
जी जी।
आप किस पर हाथ उठा सकते हैं? कोई मर्द अपने बॉस पर तो कभी हाथ नहीं उठाता, अपने से सीनियर पर तो उसका हाथ कभी नहीं उठता।
जी।
हाथ हमारा उस पर उठता है जिसको हम कमतर समझते हैं, कमजोर समझते हैं। तो पितृसत्ता जो है, ये सोच बाकायदा सिस्टमैटिकली रोजाना पैदा करती है।
हम्म।
फिर हमारी परंपराएं, राखी पर, रक्षाबंधन पर भाई खड़ा हो जाता है बड़ा होकर, चाहे मैं उसको पढ़ा रही हूं, मगर राखी पर वो कहता है मैं तेरी रक्षा करूंगा। अरे तेरी रक्षा मैं पंद्रह साल से कर रही हूं भैया, तेरी नाक जब से बह रही थी, मगर राखी पर मुझे फिर वहीं लाके खड़ा कर दिया जाएगा कि तू नीचे है, रक्षा तेरी ये करेगा।
जी जी। हम्म
एक बहुत अच्छा उदाहरण है करवा चौथ का त्योहार।
हम्म।
अब करवा चौथ औरत रखती है ताकि मेरे पति को कुछ गलत ना हो जाए, उसे लंबी उम्र लगे।
उसको लंबी उम्र लगे।
अगर यही सोच है तो फिर अमेरिका के सब पतियों को तो मर जाना चाहिए था अब तक, क्योंकि वहां पर उनकी बीवियां करवा चौथ नहीं रखती।
वहां तो करवा चौथ है ही नहीं। हाँ।
आप हमारी जबान देख लें, भाषा देख लें। जिस आदमी से हमारी शादी होती है उसे हिंदी में हम कहते हैं पति।
जी।
अब आप देखें पति का मतलब क्या? ओनर, मालिक, करोड़पति, जो करोड़ का मालिक है, करोड़ का मालिक बेशक।
करोड़पति करोड़ का मालिक, लखपति लाख का मालिक, तो पति क्या मालिक।
तो पति का मतलब स्वामी। और लॉजिकली आप देखें कि अगर एक स्वामी है तो लॉजिकली दूसरा क्या है? दास है।
हम्म।
आपकी जबान में हस्बैंड वाइफ के रिश्ते के लिए कोई और दूसरा लफ्ज ही नहीं है, तो भाई क्यों?
ਇਹ ਰਖੜੀ ਪਤਾ ਕਿਹਨਾਂ ਦਾ ਤਿਉਹਾਰ ਹੈ? ਜਿਹੜੇ ਭੈਣ ਨੂੰ ਕਹਿੰਦੇ ਸਨ ਭੈਣ, ਜਿਹੜੇ ਔਰਤ ਨੂੰ ਅਬਲਾ ਮੰਨਦੇ ਸਨ। ਇਹ ਦੇਸ਼ ਵਿੱਚ ਇੱਕ ਸਭਿਅਤਾ ਰਹੀ ਹੈ, ਇੱਕ ਮਤ ਐਸਾ ਰਿਹਾ ਜਿਹੜਾ ਔਰਤ ਨੂੰ ਅਬਲਾ ਮੰਨਦਾ ਸੀ ਵੀ ਜਦੋਂ ਬਚਪਨ 'ਚ ਹੈ, ਇਹ ਬਚਪਨ 'ਚ ਮਾਂ-ਬਾਪ ਦੇ ਅਧੀਨ ਹੈ, ਥੋੜੀ ਜਿਹੀ ਵੱਡੀ ਹੋਵੇ ਤੇ ਭਰਾਵਾਂ ਦੀ ਮਦਦ ਦੀ ਲੋੜ ਹੈ, ਹੋਰ ਵੱਡੀ ਹੋ ਜਾਏ ਵਿਆਹੀ ਜਾਵੇ ਤੇ ਪਤੀ ਦੇ ਅਧੀਨ ਹੈ, ਹੋਰ ਵੱਡੀ ਹੋ ਜਾਏ ਬਜ਼ੁਰਗ ਹੋ ਜਾਏ ਤੇ ਪੁੱਤਰਾਂ ਦੇ ਅਧੀਨ ਹੈ। ਇਸ ਇਹਦੀ ਸਪੋਰਟ ਕਰਨ ਦੀ ਲੋੜ ਹੈ। ਇਹ ਆਪਣੀ ਰੱਖਿਆ ਆਪ ਨਹੀਂ ਕਰ ਸਕਦੀ। ਇਹ ਉਹਨਾਂ ਔਰਤਾਂ ਵਾਸਤੇ ਨੇ ਜਿਹੜੀਆਂ ਔਰਤਾਂ ਗੁਰੂ ਨਾਨਕ ਦੀਆਂ ਸਿੱਖ ਨਹੀਂ। ਮੈਂ ਤੁਹਾਡੇ ਸਾਹਮਣੇ ਇੱਕ ਹਿਸਟਰੀ ਰੱਖਣ ਜਾ ਰਿਹਾ ਅਨੰਦਪੁਰ ਦੀ ਧਰਤੀ ਦੀ। ਰਾਮਗੜ੍ਹੀਏ ਪਰਿਵਾਰ ਦੀਆਂ ਦੋ ਧੀਆਂ ਜਿਨ੍ਹਾਂ ਦਾ ਭਰਾ ਹੈ ਹੀ ਨਹੀਂ ਸੀ, ਆ ਪੰਜ ਸੱਤ ਸਾਲ ਪਹਿਲਾਂ ਦੀ ਘਟਨਾ ਹੈ। ਰਾਮਗੜ੍ਹੀਏ ਪਰਿਵਾਰ ਦੀਆਂ ਦੋ ਬੱਚੀਆਂ ਅਨੰਦਪੁਰ ਦੇ ਸਟੇਸ਼ਨ ਤੇ ਆਪਣੀ ਮਾਂ ਨੂੰ ਲੈਣ ਆਈਆਂ ਅੱਗਿਓਂ। ਰਾਤ ਦਾ ਟਾਈਮ ਸੀ, ਸਹਾਰਨਪੁਰ ਮਾਂ ਗਈ ਸੀ ਲੱਕੜ ਲੈਣ ਕੁਝ, ਕਿਉਂਕਿ ਰਾਮਗੜ੍ਹੀਏ ਪਰਿਵਾਰਾਂ ਦਾ ਲੱਕੜਾਂ ਦਾ ਕੰਮ ਸੀ। ਪਤੀ ਨਹੀਂ ਸੀ ਹੈਗਾ, ਉਹਨਾਂ ਲੜਕੀਆਂ ਦਾ ਬਾਪ ਨਹੀਂ ਸੀ ਹੈਗਾ, ਭਰਾ ਵੀ ਨਹੀਂ ਸੀ ਹੈਗਾ, ਤੇ ਆਪ ਹੀ ਉਹ ਕਿਰਤ ਕਰਦੀਆਂ ਸਨ। ਸ੍ਰੀ ਸਾਹਿਬਾਂ ਪਾਈਆਂ, ਖੰਡੇ ਦੀ ਪਹੁ ਲਈ ਉਹਨਾਂ ਬੱਚੀਆਂ ਨੇ। ਮਾਂ ਨੂੰ ਲੈਣ ਆਈਆਂ ਸਟੇਸ਼ਨ ਤੋਂ। ਪੁਲਿਸ ਵਾਲਿਆਂ ਦਾ ਮਨ ਬੇਈਮਾਨ ਹੋ ਗਿਆ। ਪੁਲਿਸ ਵਾਲੇ ਸਟੇਸ਼ਨ ਤੇ ਖਲੋਤੇ ਸਨ।
ਉਹਨਾਂ ਬੱਚੀਆਂ ਨੂੰ ਵੇਖ ਕੇ ਉਹਨਾਂ ਦੇ ਗਲ ਪਏ, ਇੱਜ਼ਤ ਤੇ ਅਟੈਕ ਕੀਤਾ। ਇੱਕ ਬੱਚੀ ਦੇ ਗਲ ਪੈ, ਦੂਜੀ ਨੇ ਹਿੰਮਤ ਕਰਕੇ ਸ੍ਰੀ ਸਾਹਿਬ ਕੱਢ ਕੇ ਇੱਕ ਪੁਲਿਸ ਵਾਲੇ ਦੇ ਢਿੱਡ 'ਚ ਖਬੋ ਦਿੱਤੀ। ਪੁਲਿਸ ਵਾਲੇ ਡਰਦੇ ਇੱਕ ਨੂੰ ਸਾਂਭਣ ਲੱਗ ਪਏ, ਬੱਚੀਆਂ ਉੱਥੋਂ ਨਿਕਲ ਆਈਆਂ। ਉਸ ਵਕਤ ਪੰਜਾਬ ਸਰਕਾਰ ਨੇ, ਵੱਖ-ਵੱਖ ਗੁਰਦੁਆਰਿਆਂ ਦੀਆਂ ਜਥੇਬੰਦੀਆਂ ਨੇ, ਪ੍ਰਬੰਧਕ ਕਮੇਟੀਆਂ ਨੇ ਉਹਨਾਂ ਦੋਵਾਂ ਧੀਆਂ ਨੂੰ ਮਾਈ ਭਾਗੋ ਦਾ ਅਵਾਰਡ ਦੇ ਕੇ ਸਨਮਾਨਿਤ ਕੀਤਾ ਕਿ ਇਹਨਾਂ ਭੈਣਾਂ ਨੇ ਆਪ ਆਪਣੀ ਰੱਖਿਆ ਕਰਕੇ ਸਬੂਤ ਦੇ ਦਿੱਤਾ ਹੈ ਕਿ ਔਰਤ ਅਬਲਾ ਨਹੀਂ, ਆਪਣੀ ਰੱਖਿਆ ਆਪ ਕਰਨੀ ਜਾਣਦੀ ਹੈ। ਬਾਗਾਂ ਵਾਲਿਓ, ਕਿੰਨੇ ਲਾਲਚੀ ਹੋ ਗਏ ਅਸੀਂ। ਇੱਕ ਧਾਗੇ ਨਾਲ ਯਕੀਨ ਆਏਗਾ ਕਿ ਅਸੀਂ ਭੈਣ ਭਰਾ ਹਾਂ। ਜਿਨ੍ਹਾਂ ਨੇ ਰਖੜੀਆਂ ਬਣਵਾਈਆਂ ਸੀ ਨਾ ਇਸ ਦੇਸ਼ ਵਿੱਚ, ਜਦੋਂ ਬਾਹਰੋਂ ਆਇਆ ਹਮਲਾਵਰ ਤੇ ਇਹਨਾਂ ਨੇ ਆਪਣਾ ਘਰ ਬਚਾਉਣ ਲਈ ਆਪਣੀਆਂ ਧੀਆਂ ਦੇ ਡੋਲੇ ਉਹਨਾਂ ਦੇ ਅੱਗੇ ਲਾਤੇ ਵੀ ਸਾਨੂੰ ਕੁਝ ਨਾ ਕਿਹੋ। ਜਿਨ੍ਹਾਂ ਨੇ ਰਖੜੀਆਂ ਬਣਵਾਈਆਂ ਸੀ, ਜਿਨ੍ਹਾਂ ਨੇ ਰਖੜੀਆਂ ਨਹੀਂ ਬਣਾਈਆਂ, ਹੱਥਾਂ ਵਿੱਚ ਪਾਏ ਸੀ ਕੜੇ। ਤੁਹਾਡੇ ਸਾਹਮਣੇ ਇੱਕ ਮੈਂ ਤਵਾਰੀਖ ਦੇ ਪੰਨੇ ਰੱਖਣ ਲੱਗਾ। ਹਰੀ ਸਿੰਘ ਨਾਂ ਦਾ ਇੱਕ ਸਿੱਖ ਹੋਇਆ ਹੈ ਮੇਰਠ ਦੇ ਇਲਾਕੇ ਵਿੱਚ, ਉਹਦੀ ਮਿਸਲ ਠਹਿਰੀ ਹੋਈ ਸੀ ਮੇਰਠ ਦੇ ਇਲਾਕੇ ਵਿੱਚ। ਕੁਝ ਭਾਰਤ ਦੀਆਂ ਬੱਚੀਆਂ ਨੂੰ ਬਾਹਰੋਂ ਆਇਆ ਹਮਲਾਵਰ ਚੁੱਕ ਕੇ ਲੈ ਗਿਆ। ਜਿਹੜੇ ਰਖੜੀਆਂ ਬਣਾਉਂਦੇ ਸੀ ਭਰਾ, ਉਹ ਰੋਕ ਹੀ ਨਾ ਸਕੇ, ਉਹਨਾਂ ਦਾ ਮੁਕਾਬਲਾ ਕਰ ਹੀ ਨਾ ਸਕੇ। ਅੰਕੜਾ ਵੇਖ ਲਓ, ਅਸੀਂ ਤੇ ਆਪਣੀ ਗੱਲ ਕਰਨੀ ਵੀ ਨਹੀਂ ਜਾਣਦੇ ਵੀ ਭਾਰਤ ਵਿੱਚ ਇੰਨੇ ਹਮਲੇ ਹੋਏ, ਕੋਈ ਦੱਸੋਗੇ ਤੁਹਾਡਾ ਕਿਹੜਾ ਸੂਰਬੀਰ ਬਾਹਰੋਂ ਆਏ ਹਮਲਾਵਰ ਦਾ ਮੁਕਾਬਲਾ ਕਰਦਾ ਰਿਹਾ ਹੈ? ਗਜ਼ਨੀ ਦੇ ਬਾਜ਼ਾਰ ਵਿੱਚ ਟਕੇ ਟਕੇ ਭਾਰਤ ਦੀ ਜਵਾਨੀ ਵਿਕੀ ਹੈ। ਸਵਾਏ ਗੁਰੂ ਕੇ ਸਿੱਖੋ, ਤੁਹਾਡਿਆਂ ਬਜ਼ੁਰਗਾਂ ਤੋਂ ਕੋਈ ਕਿਸੇ ਨੇ ਬਚਾ ਕੇ ਲਿਆਂਦੀ ਹੈ ਤੇ ਵਿਖਾਓ, ਕੋਈ ਵਿਖਾਵੇ ਤਾਂ ਸਹੀ। ਸਰਦਾਰ ਹਰੀ ਸਿੰਘ ਦੇ ਕੋਲ ਬਜ਼ੁਰਗ ਹਿੰਦੂ ਪਰਿਵਾਰ ਦੀਆਂ ਔਰਤਾਂ ਗਈਆਂ, ਹਿੰਦੂ ਪਰਿਵਾਰ ਦੀਆਂ ਬੱਚੀਆਂ ਨੂੰ ਛਡਾਉਣ ਵਾਸਤੇ ਤਰਲਾ ਲਿਆ, ਤੁਸੀਂ ਛਡਾ ਕੇ ਲਿਆਓ। ਸਰਦਾਰ ਹਰੀ ਸਿੰਘ ਉਹਨਾਂ ਧੀਆਂ ਨੂੰ ਉਹਨਾਂ ਹਮਲਾਵਰਾਂ ਕੋਲੋਂ ਛਡਾ ਕੇ ਜਦੋਂ ਵਾਪਸ ਲੈ ਕੇ ਆਏ, ਜਿਹੜੇ ਇੱਥੇ ਬ੍ਰਾਹਮਣ ਸਨ ਵੱਡੇ ਵੱਡੇ, ਉਹਨਾਂ ਨੇ ਇੱਕ ਨਵਾਂ ਰੱਟਾ ਪਾਤਾ, ਕਹਿੰਦੇ ਇਹ ਤੇ ਅਪਵਿੱਤਰ ਹੋ ਗਈਆਂ, ਇਹ ਤੇ ਸਾਡੇ ਘਰ ਰੱਖਣ ਯੋਗ ਹੀ ਨਹੀਂ ਹੁਣ ਹੋ ਗਈਆਂ, ਕਿਉਂਕਿ ਇਹ ਤੁਰਕਾਂ ਕੋਲ ਰਹਿ ਕੇ ਆਈਆਂ ਨੇ। ਸਿੱਖਾਂ ਨੇ ਕਿਹਾ ਇਹਨਾਂ ਧੀਆਂ ਦਾ ਕੀ ਕਸੂਰ ਹੈ, ਤੁਸੀਂ ਇਹਨਾਂ ਦੀ ਇੱਜ਼ਤ ਆਪ ਨਹੀਂ ਬਚਾ ਸਕੇ, ਇਹਨਾਂ ਦਿਆਂ ਕੋਲੋਂ ਤੁਸੀਂ ਰਖੜੀਆਂ ਬਣਾਈਆਂ, ਅੱਜ ਜੇ ਅਸੀਂ ਬਚਾ ਕੇ ਲਿਆਏ ਕਿਵੇਂ ਅਪਵਿੱਤਰ ਹੋ ਗਈਆਂ ਨੇ? ਕਹਿੰਦੇ ਤੁਰਕਾਂ ਕੋਲ ਰਹਿ ਕੇ ਆਈਆਂ, ਅਸੀਂ ਘਰ ਨਹੀਂ ਰੱਖਣੀਆਂ। ਇਹ ਬ੍ਰਾਹਮਣ ਕਹਿੰਦੇ ਸਨ, ਇਹ ਧਰਮ ਹੈ। ਸਰਦਾਰ ਹਰੀ ਸਿੰਘ ਨੇ ਆਖਿਆ ਨਹੀਂ, ਇਹ ਧੀਆਂ ਰਹਿਣਗੀਆਂ। ਬ੍ਰਾਹਮਣਾਂ ਨੇ ਕਿਹਾ ਨਹੀਂ, ਅਸੀਂ ਉਸ ਧੀ ਨੂੰ ਰੱਖਾਂਗੇ, ਇੱਕ ਇਹਨਾਂ ਦੀ ਪ੍ਰੀਖਿਆ ਲਈ ਜਾਏਗੀ। ਸੁਣਿਓ ਹੁਣ ਪ੍ਰੀਖਿਆ ਕਿਹੜੀ ਲੈਣ ਲੱਗੇ। ਕਹਿੰਦੇ ਇੱਕ ਬਹੁਤ ਵੱਡਾ ਦਰਖਤ ਮੰਗਾਇਆ ਜਾਏ, ਵਿੱਚੋਂ ਪੋਲਾ ਕੀਤਾ ਜਾਏ, ਸੁੱਕਾ ਹੋਵੇ ਦਰਖਤ, ਇਹਨਾਂ ਸਾਰੀਆਂ ਬੱਚੀਆਂ ਨੂੰ ਉਸ ਦਰਖਤ ਵਿੱਚ ਬਿਠਾ ਦਿਓ, ਇੱਕ ਬੰਨਿਓ ਅੱਗ ਲਾ ਦਿਓ, ਜਿਹੜੀ ਜਿਹੜੀ ਧੀ ਇਸ ਅੱਗ ਚੋਂ ਬਚ ਜਾਏਗੀ, ਅਗਨੀ ਪ੍ਰੀਖਿਆ ਚੋਂ ਬਚ ਜਾਏਗੀ, ਉਹ ਸ਼ੁੱਧ ਹੈ, ਉਹਨੂੰ ਅਸੀਂ ਆਪਣੇ ਘਰ ਰੱਖ ਲਵਾਂਗੇ। ਸਰਦਾਰ ਹਰੀ ਸਿੰਘ ਨੇ ਸਿੱਖਾਂ ਨਾਲ ਸਲਾਹ ਕੀਤੀ, ਕਹਿੰਦੇ ਕਿਵੇਂ? ਕਹਿੰਦੇ ਠੀਕ ਹੈ ਜੀ, ਮਨਜ਼ੂਰ ਹੈ ਸਾਨੂੰ।
ਸਾਰੇ ਸਿੱਖ ਕਹਿਣ ਲੱਗੇ, ਹਰੀ ਸਿੰਘ ਇਹ ਕੀ ਹੈ? ਕਹਿੰਦੇ ਹੁਣੇ ਵੇਖਿਓ ਤੁਸੀਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁਣੇ ਕਰ ਦੂੰ। ਕਹਿੰਦੇ ਕਿਵੇਂ? ਕਹਿੰਦੇ ਇਹ ਪ੍ਰੀਖਿਆ ਲਊ ਕੌਣ? ਕਹਿੰਦੇ ਜੀ ਆ ਚਾਰ ਪੰਜ ਬ੍ਰਾਹਮਣ ਲੈਣਗੇ, ਇਹ ਪ੍ਰੀਖਿਆ ਲੈਣਗੇ। ਜਿਹੜੀ ਜਿਹੜੀ ਧੀ, ਉਹਨਾਂ ਨੂੰ ਪਤਾ ਸੀ ਵੀ ਲੱਕੜ ਵਿੱਚ ਰੱਖੀ ਹੋਈ ਜਿਹੜੀ ਔਰਤ ਹੈ, ਜਦੋਂ ਲੱਕੜ ਨੂੰ ਅੱਗ ਲੱਗੇਗੀ ਤੇ ਉਹਨੇ ਆਪਣੇ ਆਪ ਸੜ ਕੇ ਕੋਲੇ ਹੋਣਾ। ਤਰੀਕਾ ਸੀ ਵੀ ਸਾੜ ਦਿਓ, ਸਾਡੇ ਰੱਖਣ ਯੋਗ ਨਹੀਂ ਹੋਈਆਂ। ਗੁਰੂ ਕੇ ਸਿੱਖ ਸਰਦਾਰ ਹਰੀ ਸਿੰਘ ਨੇ ਕਿਹਾ, ਕਿਹੜਾ ਕਿਹੜਾ ਬ੍ਰਾਹਮਣ ਇਹਨਾਂ ਧੀਆਂ ਦੀ ਪ੍ਰੀਖਿਆ ਲਊਗਾ, ਲੈਣ ਲਾ ਲਓ। ਵਿੱਚੋਂ ਬਾਹਰ ਕੱਢ ਲਏ, ਕਹਿੰਦੇ ਆਹ ਲੈਣਗੇ ਛੇ, ਅਸੀਂ ਪ੍ਰੀਖਿਆ ਲਵਾਂਗੇ ਉਹਨਾਂ ਬ੍ਰਾਹਮਣਾਂ ਦੀ, ਜੇ ਸਾਡੀ ਪ੍ਰੀਖਿਆ 'ਚੋਂ ਬ੍ਰਾਹਮਣ ਪਾਸ ਹੋ ਗਏ ਤੇ ਬ੍ਰਾਹਮਣ ਇਹਨਾਂ ਧੀਆਂ ਦੀ ਪ੍ਰੀਖਿਆ ਲੈ ਲੈਣ। ਬ੍ਰਾਹਮਣ ਆਪਸ ਵਿੱਚ ਘੁਸਰ ਮੁਸਰ ਕਰਨ ਲੱਗੇ, ਇਹ ਸਿੱਖ ਕਿਹੜੀ ਪ੍ਰੀਖਿਆ ਲੈਣ ਲੱਗੇ ਨੇ? ਕਹਿੰਦੇ ਇਹਨਾਂ ਕਿਹੜੀ ਲੈਣੀ ਹੈ, ਕੋਈ ਸਵਾਲ ਪੁੱਛਣਗੇ, ਆਪਾਂ ਨੂੰ ਬਹੁਤ ਕੁਝ ਆਉਂਦਾ ਹੈ। ਇੱਕ ਦੂਜੇ ਨੂੰ ਹੁੱਜਾ ਮਾਰਦੇ, ਕਹਿੰਦੇ ਪੁੱਛ ਤੇ ਲਓ, ਕਿਤੇ ਪਰਚਾ ਵੱਡਾ ਹੀ ਨਾ ਪਾ ਦੇਣ। ਕਹਿੰਦੇ ਘਬਰਾਓ ਨਾ, ਕਹਿੰਦੇ ਲਾਈਨ ਲਾ ਲਓ। ਇਹ ਤਵਾਰੀਖ ਬੋਲ ਬੋਲ ਕੇ ਦੱਸਦੀ, ਕਹਿੰਦੇ ਲਾਈਨ ਲਾ ਲਓ ਤੇ ਗੋਡਿਆਂ ਤੇ ਰੱਖ ਲਓ ਹੱਥ ਤੇ ਧੌਣਾਂ ਕਰ ਲਓ ਨੀਵੀਆਂ। ਕਹਿੰਦੇ ਕਿਉਂ, ਕੀ ਕਰਨ ਲੱਗੇ ਉਸ? ਸਰਦਾਰ ਹਰੀ ਸਿੰਘ ਨੇ ਸ੍ਰੀ ਸਾਹਿਬ ਮਿਆਨ ਚੋਂ ਕੱਢੀ ਬਾਹਰ। ਇੱਕ ਬ੍ਰਾਹਮਣ ਦੂਜੇ ਨੂੰ ਹੁੱਜ ਮਾਰਦਾ, ਕਹਿੰਦਾ ਇਹ ਤੇ ਹਥਿਆਰ ਬਾਹਰ ਕੱਢੀ ਜਾਂਦੇ, ਕੋਈ ਭਾਣੇ ਨਾ ਵਰਤਾ ਦੇਣ। ਕਹਿੰਦਾ ਇਹ ਕੀ ਕਰਨ ਲੱਗੇ ਨੇ? ਕਹਿੰਦਾ ਪੁੱਛ ਲਓ। ਕਹਿੰਦਾ ਕੀ ਕਰ ਰਹੇ ਹੋ ਤੁਸੀਂ, ਹਥਿਆਰ ਕਿਉਂ ਬਾਹਰ ਕੱਢ ਰਹੇ ਹੋ? ਕਹਿੰਦੇ ਇੱਕ ਇੱਕ ਵਾਰ ਤੁਹਾਡੀ ਧੌਣ ਤੇ ਕਰਨਾ, ਜਿਹਦੀ ਧੌਣ ਜੁੜੀ ਰਹੇਗੀ ਵਾਰ ਤੋਂ ਬਾਅਦ ਉਹ ਇਹਦੀ ਪ੍ਰੀਖਿਆ ਲੈ ਲੇਗਾ। ਕਹਿੰਦੇ ਸਰਦਾਰ ਹਰੀ ਸਿੰਘ, ਸ੍ਰੀ ਸਾਹਿਬ ਮਿਆਨ ਚ ਪਾਲਾ, ਸਾਰੀਆਂ ਧੀਆਂ ਪਵਿੱਤਰ ਨੇ। ਅੱਧਿਆਂ ਨੇ ਧੋਤੀਆਂ ਗਿੱਲੀਆਂ ਕਰ ਦਿੱਤੀਆਂ ਸਨ।